ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਕਿ ਸਾਰੇ ਠੀਕ ਠਾਕ ਹੋਵੋਗੇ ਜੀ। ਸਵਾਗਤ ਹੈ ਜੀ ਤੁਹਾਡਾ ਆਪਣੇ YouTube channel ਉੱਤੇ। ਜੇ ਮੇਰੇ ਚੈਨਲ ਤੇ ਪਹਿਲੀ ਵਾਰ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ ਤੇ ਬੈਲ ਨੋਟੀਫਿਕੇਸ਼ਨ ਔਨ ਕਰਨਾ ਨਾ ਭੁੱਲਿਓ, ਤਾਂ ਕਿ ਮੇਰੀ ਹਰ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਸਾਰਿਆਂ ਤੱਕ ਪਹਿਲੀ ਵਾਰ ਚ ਪਹੁੰਚ ਸਕੇ। ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ ਜੀ। ਵੀਡੀਓ ਨੂੰ ਦੇਖ ਕੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਜੀ ਵੀਡੀਓ ਕਿਵੇਂ ਦੀ ਲੱਗੀ। ਚਲੋ ਜੀ, ਸਟਾਰਟ ਕਰਦੇ ਹਾਂ ਆਪਾਂ ਅੱਜ ਦਾ ਵਲੌਗ। ਅੱਜ ਤਰੀਕ ਹੋ ਗਈ ਸੀ ਜੀ ਇੱਕੀ ਅਕਤੂਬਰ ਦੋ ਹਜ਼ਾਰ ਪੱਚੀ ਤੇ ਅੱਜ ਦੀਵਾਲੀ ਦਾ ਦਿਨ ਹੈ। ਤੇ ਸਾਰਿਆਂ ਨੂੰ ਸਾਡੇ ਸਾਰਿਆਂ ਵੱਲੋਂ ਦੀਵਾਲੀ ਦੀਆਂ ਲੱਖ ਲੱਖ ਵਧਾਈਆਂ ਤੇ ਬੰਦੀ ਛੋੜ ਦਿਵਸ ਦੀਆਂ ਵੀ ਲੱਖ ਲੱਖ ਵਧਾਈਆਂ। ਤੇ ਉਮੀਦ ਕਰਦਾ ਕਿ ਸਾਰਿਆਂ ਦੀ ਦੀਵਾਲੀ ਬਹੁਤ ਵਧੀਆ ਜਾਊਗੀ। ਚਲੋ ਜੀ, ਇੱਥੇ ਟਾਈਮ ਹੋ ਗਿਆ ਸੀ ਜੀ ਸ਼ਾਮ ਦੇ ਪੰਜ ਕੁ ਵਜੇ ਦਾ, ਪੰਜ ਸਵਾ ਕੁ ਪੰਜ ਵਜੇ ਦਾ ਟਾਈਮ ਸੀਗਾ। ਤੇ ਆਪਾਂ ਮੱਝਾਂ ਦੀ ਅੱਜ ਚੰਗੀ ਤਰ੍ਹਾਂ ਮਾਲਿਸ਼ ਕੀਤੀ ਹੈ। ਅੱਜ ਆਪਾਂ ਚੰਗੀ ਤਰ੍ਹਾਂ ਦੀਵਾਲੀ ਮਨਾਈ ਆਪਣੀਆਂ ਮੱਝਾਂ ਦੀ ਵੀ। ਲਓ ਜੀ, ਚਮਕਣ ਲਾਤੀਆਂ ਅੱਜ ਤਾਂ ਆਪਾਂ ਵੀ ਆਪਣੀਆਂ ਮੱਝਾਂ। ਤੇ ਹੁਣ ਇੱਥੇ ਆਪਾਂ ਬਸ ਇਹੀ ਮੱਝਾਂ ਬੰਨ੍ਹਦੇ ਹੁੰਦੇ ਆ। ਦੋ ਮੈਂਬਰ ਆਪਾਂ ਘਟਾ ਤੇ ਇੱਥੋਂ। ਲਓ ਜੀ, ਉਹ ਆਪਣੀ ਲਕਸ਼ਮੀ ਬੈਠੀ, ਆਪਣੀ ਲਕਸ਼ਮੀ ਬੈਠੀ ਹੈ। ਇਹਨੂੰ ਵੀ ਭੁੱਖ ਲੱਗ ਰਹੀ ਹੈ ਵਿਚਾਰੀ ਨੂੰ। ਇੱਕ ਮਿੰਟ, ਇਹਦਾ ਰੱਸਾ ਟਾਈਟ ਨੀਗਾ। ਲਓ ਜੀ, ਇਹ ਕਹਿੰਦੀ ਹੈ ਮੈਨੂੰ ਦੁੱਧ ਪਿਆਓ, ਬਸ ਇਹਨੂੰ ਵੀ ਹੁਣੀ ਪਿਆਵਾਂਗੇ ਆਪਾਂ ਦੁੱਧ। ਲਓ ਜੀ, ਚੈੱਕ ਕਰੋ ਆਪਣੀ ਲਕਸ਼ਮੀ ਕਿਵੇਂ ਲੱਗੀ, ਸਾਰਿਆਂ ਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਆਪਣੀ ਦੀਵਾਲੀ ਦਾ ਆਪਣਾ ਸਭ ਤੋਂ ਕੀਮਤੀ ਤੋਹਫਾ ਗਾ। ਚਲੋ ਜੀ, ਆ ਲਕਸ਼ਮੀ ਦੀ ਮਾਂ ਬੈਠੀ ਹੈ। ਨੀਰਾ ਆਪਾਂ ਇਹਨਾਂ ਨੂੰ ਪਾਤਾ ਸੀ ਤੇ ਹੁਣ ਸਾਰੀਆਂ ਖਾਈ ਵੀ ਜਾਂਦੀਆਂ ਨੇ। ਥੋ- ਅੱਜ ਥੋੜੇ ਲੇਟ ਤਾਂ ਹੋ ਗਏ ਸੀਗੇ ਨਮਾਉਣ ਕਰਕੇ, ਕਿਉਂਕਿ ਅੱਜ ਨਮਾਉਣ ਤੇ ਟਾਈਮ ਲੱਗ ਗਿਆ ਸੀ ਇਹਨਾਂ ਨੂੰ। ਲੋ ਜੀ, ਹੁਣ ਬਸ ਆਪਾਂ ਇਹਨਾਂ ਦਾ ਇਹਨਾਂ ਦੀਆਂ ਧਾਰਾਂ ਚੋਵਾਂਗੇ ਥੋੜੇ ਟਾਈਮ ਤੱਕ, ਸਾਢੇ ਕੁ ਪੰਜ ਵਜੇ। ਲੋ ਜੀ, ਪਟਾਕਿਆਂ ਦੀ ਆਵਾਜ਼ ਵੀ ਸੁਣਦੀ ਹੋਣੀ ਵੀਡੀਓ 'ਚ ਕਿਤੇ ਕਿਤੇ ਤਾਂ, ਕਿਉਂਕਿ ਕਿਤੇ ਕਿਤੇ ਤਾਂ ਪਟਾਕੇ ਪਾਉਣ ਵੀ ਲੱਗੇ ਟਾਈਮ ਨਾਲ ਹੀ। ਚਲੋ ਜੀ, ਆਪਾਂ ਦੂਜੇ ਦੋ ਮੈਂਬਰਾਂ ਨਾਲ ਵੀ ਮਿਲਾਉਣੇ ਆ ਤੁਹਾਨੂੰ। ਆਹ ਦੋ ਮੈਂਬਰ ਆਪਾਂ ਇੱਥੇ ਸ਼ਿਫਟ ਕਰਤੇ, ਕਿਉਂਕਿ ਫਿਰ ਉਧਰ ਭੀੜ ਹੋ ਜਾਂਦੀ ਆ ਪਸ਼ੂਆਂ ਨੂੰ। ਕਰੋ ਚੈੱਕ ਆਪਣੀਆਂ ਕੱਟੀਆਂ ਦੋਨੇ, ਇੱਕ ਸਾਲ ਦੀ ਹੋ ਗਈ, ਹਲੇ ਇੱਕ ਸਾਲ ਦੀ ਹੋਈ ਨੀ ਗੀ। ਲਓ ਜੀ, ਅੱਜ ਇਹਨਾਂ ਦੀ ਵੀ ਆਪਾਂ ਚੰਗੀ ਤਰ੍ਹਾਂ ਮਾਲਿਸ਼ ਕੀਤੀ ਹੈ। ਲਓ ਜੀ, ਪਟਾਕਿਆਂ ਦੀ ਆਵਾਜ਼ ਸੁਣ ਲਓ ਤੁਸੀਂ ਸਾਰੇ। ਉਹ ਆਪਣੀਆਂ ਦੂਸਰੀਆਂ ਮੱਝਾਂ ਖੜੀਆਂ ਨੇ।
ਚਲੋ ਜੀ, ਵੀਡੀਓ the and ਆਪਾਂ ਇੱਥੇ ਹੀ ਕਰਦੇ ਹਾਂ। ਜੇ ਵੀਡੀਓ ਵਧੀਆ ਲੱਗੀ ਹੋਵੇ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਜੀ ਵੀਡੀਓ ਕਿਵੇਂ ਦੀ ਲੱਗੀ। ਤੇ ਜਿਹੜੇ ਮੇਰੇ ਚੈਨਲ ਤੇ ਨਵੇਂ ਨੇ, ਉਹ ਚੈਨਲ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਜੀ। ਤੇ ਵੀਡੀਓ ਐਂਡ ਤੱਕ ਦੇਖਣ ਲਈ ਬਹੁਤ ਬਹੁਤ ਧੰਨਵਾਦ, thank you ਜੀ।